ਇਸ ਜਗ੍ਹਾ ਦੇ ਉੱਪਰ ਜਦੋਂ ਇਹ ਜਗਰਾਵਾਂ ਵਾਲੀ ਸਾਈਡ ਤੋਂ ਲਾਵਲਪੁਰ ਨੂੰ ਜਿਹੜਾ ਦੋਸ਼ੀ ਜਿਹੜਾ ਜਾ ਜਾ ਰਿਹਾ ਸੀ, ਤਾਂ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ। ਜੋ ਮੋਟਰਸਾਈਕਲ ਇੱਕ ਬਿਨਾਂ ਨੰਬਰੀ ਮੋਟਰਸਾਈਕਲ ਸਪਲੈਂਡਰ ਤੇ ਸੀ, ਤਾਂ ਉਹਦੇ ਵੱਲੋਂ ਪੁਲਿਸ ਪਾਰਟੀ ਦੇ ਉੱਪਰ ਅ, ਜਿਹੜੀ ਹੈਗੀ ਹੈ ਫਾਇਰਿੰਗ ਸ਼ੁਰੂ ਕਰ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਉਸ ਦੋਸ਼ੀ ਵੱਲੋਂ ਦੋ ਰਾਊਂਡ ਜਿਹੜੇ ਨੇ ਫਾਇਰ ਕੀਤੇ ਗਏ। ਪੁਲਿਸ ਪਾਰਟੀ ਵੱਲੋਂ ਆਪਣੇ ਬਚਾਅ ਦੀ ਖਾਤਰ ਜਦੋਂ ਜਿਹੜੀ ਹੈਗੀ ਆ ਸੈਲਫ ਡਿਫੈਂਸ ਦੇ ਵਿੱਚ ਇਹਨੂੰ ਵਾਰਨਿੰਗ ਦੇਣ ਤੋਂ ਬਾਅਦ ਜਦੋਂ ਗੋਲੀ ਚਲਾਈ ਗਈ, ਤਾਂ ਉਹਦੇ ਜੋ ਇਹਦੇ ਸੱਜੀ ਬਾਂਹ ਦੇ ਵਿੱਚ ਜਿਹੜੀ ਹਿੱਟ ਹੋਈ ਹੈ ਐਂਡ ਇਹ ਇੰਜਰਡ ਹੋਇਆ। ਇਹਨੂੰ ਹਸਪੀਟਲਾਈਜ਼ ਜਿਹੜਾ ਹੈਗਾ ਲਵਪ੍ਰੀਤ ਲਵੀ ਸਸਪੈਕਟ ਨੂੰ ਕਰਾਇਆ ਗਿਆ। ਕਾਲਜ ਦੀ ਪ੍ਰਧਾਨਗੀ ਨੂੰ ਲੈ ਕੇ ਕੁਝ ਬੱਚੇ ਉੱਥੇ ਇਕੱਠੇ ਹੋਏ ਸੀ। ਉਹਨਾਂ ਨੇ ਕਾਲਜ ਦੇ ਵਿੱਚ ਅੱਗੇ ਜਾਣਾ ਸੀ ਪ੍ਰਧਾਨਗੀ ਦੀ ਚੋਣ ਨੂੰ ਲੈ ਕੇ, ਤਾਂ ਉਸਦੇ ਜਦੋਂ ਬੱਚੇ ਉੱਥੇ ਇਕੱਠੇ ਹੁੰਦੇ ਆ ਤਾਂ ਇੱਕ ਵ- ਹੋਰ ਤਿੰਨ ਕਾਰਾਂ ਦੇ ਵਿੱਚ ਕੁਝ ਜਿਹੜੇ ਲੜਕੇ ਆਉਂਦੇ ਆ, ਜਿਨ੍ਹਾਂ ਵੱਲੋਂ ਅ, ਉੱਥੇ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਦੋ ਲੜਕੇ ਜਿਹੜੇ ਸੀ ਇੰਜਰਡ ਹੋ ਗਏ ਸੀ। ਇੱਕ ਦੇ ਨੱਕ ਦੇ ਵਿੱਚ ਤੇ ਜਿਹੜੀ ਹੈਗੀ ਆ ਇੱਕ ਦੇ ਚੈਸਟ ਦੇ ਵਿੱਚ ਗੋਲੀ ਜਿਹੜੀ ਲੱਗੀ ਸੀ। ਇਹਨਾਂ ਨੂੰ ਜਿਹੜੀ ਹੈਗੀ ਹੈ ਅ, ਅੱਗੇ ਡੂੰਘਾਈ ਨਾਲ ਤਫਤੀਸ਼ ਕਰਨ ਵਾਸਤੇ ਇਹਨਾਂ ਦੀਆਂ ਟੀਮ ਗਠਿਤ ਕੀਤੀਆਂ ਗਈਆਂ ਸੀ, ਜਿਸ ਦੇ ਤਹਿਤ ਅੱਜ ਜਿਹੜੀ ਹੈਗੀ ਹੈ ਤੁਸੀਂ ਤੇਈ ਤਰੀਕ ਨੂੰ ਇੱਕ ਸਾਡੇ ਕੋਲ ਸੀਕ੍ਰੇਟ ਇਨਫੋਰਮੇਸ਼ਨ ਸਾਡੇ ਅਫੀਸਰਸ ਨੂੰ ਆਉਂਦੀ ਹੈ ਕਿ ਏਰੀਆ ਦੇ ਵਿੱਚ ਇਹਨਾਂ ਉਸ ਵਾਰਦਾਤ ਦਾ ਇੱਕ ਜਿਹੜਾ ਮੇਨ ਸ਼ੂਟਰ ਹੈਗਾ, ਅ, ਜਿਸ ਦਾ ਨਾਮ ਲਵਪ੍ਰੀਤ ਉਰਫ ਲਵੀ, ਜੋ ਵਾਰਡ ਨੰਬਰ ਬਾਰਾਂ ਭੁਲੱਥ ਦਾ ਰਹਿਣ ਵਾਲਾ, ਜ਼ਿਲ੍ਹਾ ਕਪੂਰਥਲਾ ਦਾ। ਹੁਣ ਤੱਕ ਦੀ ਜਿਹੜੀ ਮੁੱਢਲੀ ਪੁੱਛਗਿੱਛ ਦੇ ਵਿੱਚ ਪਾਇਆ ਗਿਆ ਕਿ ਇਸ ਦੇ ਉੱਤੇ ਤਿੰਨ ਮੁਕੱਦਮੇ ਪਹਿਲਾਂ ਵੀ ਜਿਹੜੇ ਹੈਗੇ ਨੇ ਅਲੱਗ-ਅਲੱਗ ਜਿਹੜੇ ਧਾਰਾਵਾਂ ਦੇ ਤਹਿਤ ਲੜਾਈ ਝਗੜੇ ਦੇ ਦਰਜ ਹੈਗੇ ਆ। ਤਾਂ ਬਾਕੀ ਥਾਣਿਆਂ ਤੋਂ ਜਿਹੜਾ ਹੈਗਾ ਰਿਕਾਰਡ ਇਹਦਾ ਪੁਰਾਣਾ ਹਾਸਲ ਕੀਤਾ ਜਾ ਰਿਹਾ ਐਂਡ ਇਹਦੀ ਡੂੰਘਾਈ ਨਾਲ ਜਿਹੜੀ ਹੈਗੀ ਹੈ, ਜਦੋਂ ਇਹਦੀ ਡਿਸਚਾਰਜ ਹੋ ਗਿਆ, ਉਸ ਤੋਂ ਬਾਅਦ ਇਹਦੀ ਅਰੈਸਟ ਪਾ ਕੇ ਮੁਕੱਦਮਾ ਦੇ ਵਿੱਚ ਗ੍ਰਿਫਤਾਰ ਕਰਕੇ ਡੂੰਘਾਈ ਨਾਲ ਪੁੱਛਗਿੱਛ ਕੀਤੀ।
Thank you sir.
ਇੱਕ ਉੱਨੀ ਦਸੰਬਰ ਨੂੰ ਜਿਹੜੀ ਹੈਗੀ ਆ ਇੱਕ ਵਾਰਦਾਤ ਕਿਸ਼ਨਗੜ੍ਹ ਅ, ਪੈਟਰੋਲ ਪੰਪ ਦੇ ਲਾਗੇ ਕਿਸ਼ਨਗੜ੍ਹ ਚੌਂਕ ਦੇ ਵਿੱਚ ਇੱਕ ਬਰਿਸਟਾ ਕੈਫੇ ਹਾਊਸ ਹੈ, ਉੱਥੇ ਇੱਕ ਸੇਂਟ ਸੋਲਜਰ ਕਾਲਜ ਦੀ ਪ੍ਰਧਾਨਗੀ ਨੂੰ ਲੈ ਕੇ ਕੁਝ ਬੱਚੇ ਉੱਥੇ ਇਕੱਠੇ ਹੋਏ ਸੀ। ਉਹਨਾਂ ਨੇ ਕਾਲਜ ਦੇ ਵਿੱਚ ਅੱਗੇ ਜਾਣਾ ਸੀ ਪ੍ਰਧਾਨਗੀ ਦੀ ਚੋਣ ਨੂੰ ਲੈ ਕੇ, ਤਾਂ ਉਸਦੇ ਜਦੋਂ ਬੱਚੇ ਉੱਥੇ ਇਕੱਠੇ ਹੁੰਦੇ ਆ ਤਾਂ ਇੱਕ ਵ- ਹੋਰ ਤਿੰਨ ਕਾਰਾਂ ਦੇ ਵਿੱਚ ਕੁਝ ਜਿਹੜੇ ਲੜਕੇ ਆਉਂਦੇ ਆ, ਜਿਨ੍ਹਾਂ ਵੱਲੋਂ ਅ, ਉੱਥੇ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਦੋ ਲੜਕੇ ਜਿਹੜੇ ਸੀ ਇੰਜਰਡ ਹੋ ਗਏ ਸੀ। ਇੱਕ ਦੇ ਨੱਕ ਦੇ ਵਿੱਚ ਤੇ ਜਿਹੜੀ ਹੈਗੀ ਆ ਇੱਕ ਦੇ ਚੈਸਟ ਦੇ ਵਿੱਚ ਗੋਲੀ ਜਿਹੜੀ ਲੱਗੀ ਸੀ। ਤਾਂ ਉੱਨੀ ਦਸੰਬਰ ਨੂੰ ਅਸੀਂ ਇੱਕ ਦੋਸ਼ੀ ਲ- ਜਿਹੜਾ ਹੈਗਾ ਲੱਖਾ ਨਾਂ ਦਾ ਹੈਗਾ ਸੀ, ਉਹਨੂੰ ਅਸੀਂ ਐਨਕਾਊਂਟਰ ਦੇ ਵਿੱਚ ਗ੍ਰਿਫਤਾਰ ਕੀਤਾ ਸੀ। ਉਸ ਤੋਂ ਬਾਅਦ ਸਾਡੀ ਜਿਹੜਾ ਮੁਕੱਦਮਾ ਦੋ ਸੌ ਸੱਤ ਬਟਾ ਪੱਚੀ ਦਰ ਥਾਣਾ ਆਦਮਪੁਰ ਦੇ ਵਿੱਚ ਦਰਜ ਕਰਕੇ, ਜਿਹਦੀ ਇਹਦੀ ਅ, ਸਾਡੇ ਵੱਲੋਂ ਡੀਐਸਪੀ ਰਜੀਵ ਕੁਮਾਰ D S P sub division Adampur, inspector Ravinderpal, ਸਾਡੇ ਐਸਐਚਓ ਆਦਮਪੁਰ, ਇਹਨਾਂ ਨੂੰ ਜਿਹੜੀ ਹੈਗੀ ਹੈ ਅੱਗੇ ਡੂੰਘਾਈ ਨਾਲ ਤਫਤੀਸ਼ ਕਰਨ ਵਾਸਤੇ ਇਹਨਾਂ ਦੀਆਂ ਟੀਮ ਗਠਿਤ ਕੀਤੀਆਂ ਗਈਆਂ ਸੀ, ਜਿਸ ਦੇ ਤਹਿਤ ਅੱਜ ਜਿਹੜੀ ਹੈਗੀ ਹੈ ਤੁਸੀਂ ਤੇਈ ਤਰੀਕ ਨੂੰ ਇੱਕ ਸਾਡੇ ਕੋਲ ਸੀਕਰੇਟ ਇਨਫੋਰਮੇਸ਼ਨ ਸਾਡੇ ਅਫੀਸਰਸ ਨੂੰ ਆਉਂਦੀ ਹੈ ਕਿ ਏਰੀਆ ਦੇ ਵਿੱਚ ਇਹਨਾਂ ਉਸ ਵਾਰਦਾਤ ਦਾ ਇੱਕ ਜਿਹੜਾ ਮੇਨ ਸ਼ੂਟਰ ਹੈਗਾ, ਜਿਸ ਦਾ ਨਾਮ ਲਵਪ੍ਰੀਤ ਉਰਫ ਲਵੀ, ਜੋ ਵਾਰਡ ਨੰਬਰ ਬਾਰਾਂ ਭੁਲੱਥ ਦਾ ਰਹਿਣ ਵਾਲਾ, ਜ਼ਿਲ੍ਹਾ ਕਪੂਰਥਲਾ ਦਾ, ਉਹ ਜਿਹੜਾ ਹੈਗਾ ਲਾਵਲਪੁਰ ਵਾਲੇ ਏਰੀਆ ਦੇ ਵਿੱਚ ਤੇ ਜਿਹੜੀ ਹੈਗੀ ਹੈ ਇੱਥੇ ਏਰੀਆ ਜਗਰਾਵਾਂ ਪਿੰਡ ਪੈਂਦਾ ਇਹਦੇ ਨਾਲ ਹੀ ਲਾਵਲਪੁਰ ਦੇ, ਇਸ ਏਰੀਆ ਦੇ ਵਿੱਚ ਘੁੰਮ ਰਿਹਾ। ਤਾਂ police ਪਾਰਟੀ ਸਾਡੀਆਂ ਜਿਹੜੀਆਂ, ਜਿਨ੍ਹਾਂ ਦੇ ਵਿੱਚ ਏਐਸਆਈ ਪਰਮਜੀਤ ਸਿੰਘ ਇੰਚਾਰਜ ਚੌਂਕੀ ਲਾਵਲਪੁਰ ਤੇ ਸਾਡੇ ਏਐਸਆਈ ਕੁਲਦੀਪ ਸਿੰਘ ਇਹ ਆਪਣੇ ਇੰਚਾਰਜ ਚੌਂਕੀ ਜੰਡੂ ਸਿੰਘ ਆ ਜਿਹੜੇ ਹੈਗੇ ਨੇ, ਨਾਲ ਇਹਨਾਂ ਦੇ ਤਿੰਨ ਹੋਰ ਮੁਲਾਜ਼ਮ ਜਿਹੜੇ ਹੈਗੇ ਸਰਕਾਰੀ ਬਲੈਰੋ ਕੈਂਪਰ ਦੇ ਵਿੱਚ ਏਰੀਆ ਦੇ ਵਿੱਚ ਇਹ ਆਪਣੀ ਦੋਸ਼ੀ ਨੂੰ ਕਾਬੂ ਕਰਨ ਵਾਸਤੇ ਇਹਨਾਂ ਨੂੰ ਡਿਸਪੈਚ ਕੀਤਾ ਗਿਆ, ਜਿਸ ਤੇ ਅੱਜ ਨੌ ਸਵਾ ਨੌ ਦੇ ਕਰੀਬ ਜਿਹੜਾ ਹੈਗਾ ਦੋਸ਼ੀਆਂ ਦੇ ਨਾਲ ਜਿੱਥੇ ਆਪਾਂ ਵਕੂ ਵਾਲੀ ਜਗ੍ਹਾ ਤੇ ਖੜ੍ਹੇ ਹਾਂ, ਇਸ ਜਗ੍ਹਾ ਦੇ ਉੱਪਰ ਜਦੋਂ ਇਹ ਜਗਰਾਵਾਂ ਵਾਲੀ ਸਾਈਡ ਤੋਂ ਲਾਵਲਪੁਰ ਨੂੰ ਜਿਹੜਾ ਦੋਸ਼ੀ ਜਿਹੜਾ ਜਾ ਜਾ ਰਿਹਾ ਸੀ ਤਾਂ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ। ਜੋ ਮੋਟਰਸਾਈਕਲ ਇੱਕ ਬਿਨਾਂ ਨੰਬਰੀ ਮੋਟਰਸਾਈਕਲ ਸਪਲੈਂਡਰ ਤੇ ਸੀ, ਤਾਂ ਉਹਦੇ ਵੱਲੋਂ police ਪਾਰਟੀ ਦੇ ਉੱਪਰ ਜਿਹੜੀ ਹੈਗੀ ਹੈ ਫਾਇਰਿੰਗ ਸ਼ੁਰੂ ਕਰ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਉਸ ਦੋਸ਼ੀ ਵੱਲੋਂ ਦੋ ਰਾਊਂਡ ਜਿਹੜੇ ਨੇ ਫਾਇਰ ਕੀਤੇ ਗਏ। police ਪਾਰਟੀ ਵੱਲੋਂ ਆਪਣੇ ਬਚਾਅ ਦੀ ਖਾਤਰ ਜਦੋਂ ਜਿਹੜੀ ਹੈਗੀ ਆ ਸੈਲਫ ਡਿਫੈਂਸ ਦੇ ਵਿੱਚ ਇਹਨੂੰ ਵਾਰਨਿੰਗ ਦੇਣ ਤੋਂ ਬਾਅਦ ਜਦੋਂ ਗੋਲੀ ਚਲਾਈ ਗਈ ਤਾਂ ਉਹਦੇ ਜੋ ਇਹਦੇ ਸੱਜੀ ਬਾਂਹ ਦੇ ਵਿੱਚ ਜਿਹੜੀ ਹਿੱਟ ਹੋਈ ਹੈ ਐਂਡ ਇਹ ਇੰਜਰਡ ਹੋਇਆ, ਇਹਨੂੰ ਹਸਪੀਟਲਾਈਜ਼ ਜਿਹੜਾ ਹੈਗਾ ਲਵਪ੍ਰੀਤ ਲਵੀ ਸਸਪੈਕਟ ਨੂੰ ਕਰਾਇਆ ਗਿਆ। ਹੁਣ ਤੱਕ ਦੀ ਜਿਹੜੀ ਮੁੱਢਲੀ ਪੁੱਛਗਿੱਛ ਦੇ ਵਿੱਚ ਪਾਇਆ ਗਿਆ ਕਿ ਇਸ ਦੇ ਉੱਤੇ ਤਿੰਨ ਮੁਕੱਦਮੇ ਪਹਿਲਾਂ ਵੀ ਜਿਹੜੇ ਹੈਗੇ ਨੇ ਅਲੱਗ-ਅਲੱਗ ਜਿਹੜੇ ਧਾਰਾਵਾਂ ਦੇ ਤਹਿਤ ਲੜਾਈ ਝਗੜੇ ਦੇ ਦਰਜ ਹੈਗੇ ਆ। ਤਾਂ ਬਾਕੀ ਥਾਣਿਆਂ ਤੋਂ ਜਿਹੜਾ ਹੈਗਾ ਰਿਕਾਰਡ ਇਹਦਾ ਪੁਰਾਣਾ ਹਾਸਲ ਕੀਤਾ ਜਾ ਰਿਹਾ ਐਂਡ ਇਹਦੀ ਡੂੰਘਾਈ ਨਾਲ ਜਿਹੜੀ ਹੈਗੀ ਹੈ ਜਦੋਂ ਇਹਦੀ ਡਿਸਚਾਰਜ ਹੋ ਗਿਆ, ਉਸ ਤੋਂ ਬਾਅਦ ਇਹਦੀ ਅਰੈਸਟ ਪਾ ਕੇ ਮੁਕੱਦਮਾ ਦੇ ਵਿੱਚ ਗ੍ਰਿਫਤਾਰ ਕਰਕੇ ਡੂੰਘਾਈ ਨਾਲ ਪੁੱਛਗਿੱਛ ਕੀਤੀ।
Thank you sir.
ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਤੇ ਸਾਡੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਵੱਲੋਂ ਜਿਹੜਾ ਪੰਜਾਬ ਦੇ ਵਿੱਚ ਜਿਹੜੇ ਗੈਂਗਸਟਰ ਫ੍ਰੀ ਕਰਨ ਵਾਸਤੇ ਜਿਹੜੀ ਹੈਗੀ ਹੈ ਇੱਕ ਮੁਹਿੰਮ ਜਿਹੜਾ ਆਪਰੇਸ਼ਨ ਪ੍ਰਹਾਰ ਸ਼ੁਰੂ ਕੀਤਾ ਗਿਆ ਸੀ, ਜੋ ਬਹੱਤਰ ਘੰਟੇ ਦਾ ਆਪਰੇਸ਼ਨ ਕੱਲ੍ਹ ਤੱਕ ਸਾਡਾ ਚੱਲਿਆ ਸੀ। ਉਹਦੇ ਲੜੀ ਦੇ ਤਹਿਤ ਹੀ ਜਿਹੜੇ ਹੈਗੇ ਨੇ ਅੱਗੇ ਹੁਣ ਗੈਂਗਸਟਰਾਂ ਦੇ ਵਾਰ ਨਾਂ ਦੇ ਉੱਤੇ ਜਿਹੜੀ ਹੈਗੀ ਸਾਡੇ ਵੱਲੋਂ ਜਿਹੜੀ ਹੈਗੀ ਹੈ ਕਾਰਵਾਈ ਕੀਤੀ ਜਾ ਰਹੀ ਹੈ। ਗੈਂਗਸਟਰਾਂ ਦੇ ਵਾਰ ਇਹ ਸਾਡੀ ਜਿਹੜੀ ਮੁਹਿੰਮ ਲਗਾਤਾਰ ਜਿਹੜੀ ਚੱਲਦੀ ਰਹੇਗੀ, ਕਿਉਂਕਿ ਆਪਰੇਸ਼ਨ ਪ੍ਰਹਾਰ ਅਸੀਂ ਬਹੱਤਰ ਘੰਟੇ ਵਾਸਤੇ ਇਨੀਸ਼ੀਅਲੀ ਚਲਾਇਆ ਸੀ, ਉਹਦੇ ਵਿੱਚ ਸਾਨੂੰ ਜਿਹੜਾ ਹੈਗਾ ਬਹੁਤ ਜ਼ਿਆਦਾ ਸਕਸੈਸ ਮਿਲਿਆ, ਜਿਹਦੇ ਵਿੱਚ JALANDHAR ਦਿਹਾਤੀ ਦੇ ਵਿੱਚ ਅਸੀਂ ਇੱਕ ਸੌ ਪਚਵੰਜਾ ਦੇ ਕਰੀਬ ਜਿਹੜੇ ਵੱਖ-ਵੱਖ ਦੋਸ਼ੀ ਸਾਨੂੰ ਵਾਂਟਡ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ। ਐਂਡ ਇਹਨਾਂ ਦੇ ਵਿੱਚ ਮੇਜਰ ਇਹ ਜਿਹੜਾ ਹੈਗਾ ਇਸ ਆਪਰੇਸ਼ਨ ਦੇ ਦੌਰਾਨ ਲੋਹੀਆਂ ਏਰੀਆ ਦੇ ਵਿੱਚ ਵੀ ਸਾਡੇ ਤੋਂ ਜਿਹੜਾ ਹੈਗਾ ਅਸੀਂ ਕੱਲ੍ਹ ਉੱਥੇ ਸੋਹਲ ਜੰਗ ਜਿਹੜਾ ਜੰਗੀਰ ਪਿੰਡ ਹੈਗਾ, ਉੱਥੇ ਵੀ ਬਦਮਾਸ਼ਾਂ ਨਾਲ ਐਨਕਾਊਂਟਰ ਸਾਡੇ ਟੀਮ ਦਾ ਹੋਇਆ ਸੀ, ਜਿਹਦੇ ਵਿੱਚ ਉੱਥੇ ਵੀ ਅਸੀਂ ਦੋ ਬਦਮਾਸ਼ਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਸੀ ਤੇ ਇੱਕ ਬਦਮਾਸ਼ ਉਹਦੇ ਵਿੱਚ ਜ਼ਖਮੀ ਹੋਇਆ ਸੀ। ਅੱਜ ਇੱਥੇ ਤੁਸੀਂ ਜਿੱਥੇ ਆਪਾਂ ਖੜ੍ਹੇ ਹੈਗੇ ਆ, ਇੱਥੇ ਵੀ ਇੱਕ ਲਵਪ੍ਰੀਤ ਦੇ ਨਾਂ ਦਾ ਜਿਹੜਾ ਹੈਗਾ ਸਸਪੈਕਟ ਹੈ, ਉਹ ਪੁਲਿਸ ਫਾਇਰਿੰਗ ਦੇ ਵਿੱਚ ਜਦੋਂ ਪੁਲਿਸ ਪਾਰਟੀ ਨੇ ਆਪਣੇ ਬਚਾਅ ਦੀ ਖਾਤਰ ਫਾਇਰਿੰਗ ਕੀਤਾ, ਉਹਦੇ ਵਿੱਚ ਜ਼ਖਮੀ ਹੋਇਆ। ਤਾਂ ਇਹਦੇ ਵਿੱਚ ਸਾਡੇ ਵੱਲੋਂ ਕਲੀਅਰ ਕੱਟ ਜਿਹੜਾ ਹੈਗਾ ਸੁਨੇਹਾ ਹੈਗਾ ਕਿ ਅਗਰ ਕੋਈ ਵੀ ਜਿਹੜਾ ਇਸ ਗੈਂਗਸਟਰਿਜ਼ਮ ਦੇ ਵਿੱਚ ਆਪਣੇ ਆਪ ਦੇ ਵਿੱਚ ਸ਼ਾਮਲ ਹੁੰਦਾ ਜਾਂ ਇਸ ਤਰ੍ਹਾਂ ਦੀਆਂ ਕੋਈ ਲਾਅ ਦੇ ਅਗੇਂਸਟ ਜਿਹੜਾ ਵੀ ਕੋਈ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੁੰਦਾ, ਤਾਂ ਉਹਨਾਂ ਨਾਲ ਸਖਤ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਨਿਪਟਿਆ ਜਾਵੇ।
Thank you.